ਅੱਜ ਅਸੀਂ ਕਮਿਊਨਿਟੀ ਹੈਲਥ ਸੈਂਟਰ ਸਮਾਨਾ ਵਾਲਾ ਦੇ ਵਿੱਚ ਧੀਆਂ ਦੀ ਲੋਹੜੀ ਦਾ ਪ੍ਰੋਗਰਾਮ ਜਿਹੜਾ ਹੋਇਆ ਕੀਤਾ ਗਿਆ ਇਥੇ ਸਾਡੇ ਐਸਐਮਐਸ ਸਾਹਿਬ ਸਰਦਾਰ ਸੁਮੇਤ ਸਿੰਘ ਜੀ ਇਹਨਾਂ ਨੇ ਇਹ ਪ੍ਰੋਗਰਾਮ ਇੱਥੇ ਕਰਵਾਇਆ ਸਾਡੇ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚੋਂ ਮਾਵ ਜੰਮੀਆਂ ਧੀਆਂ ਜੜੀਆਂ ਨੇ ਉਹ ਇੱਥੇ ਕਾਫੀ ਗਿਣਤੀ ਦੇ ਵਿੱਚ ਉਹਨਾਂ ਨੇ ਸ਼ਮੂਲੀਅਤ ਕੀਤੀ ਆ ਔਰ ਇੱਕ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਇੱਕ ਕਿਟਸ ਜਿਹੜੀਆਂ ਨੇ ਉਹ ਮੁਹੱਈਆ ਕਰਵਾਈਆਂ ਗਈਆਂ ਨੇ ਸੋ ਅੱਜ ਲੋੜੀ ਦੇ ਮੌਕੇ ਦੇ ਉੱਤੇ ਜੰਨੀਆਂ ਵੀ ਧੀਆ ਇਸ ਸੈਂਟਰ ਦੇ ਵਿੱਚ ਕਮਿਊਨਿਟੀ ਹੈਲਥ ਸੈਂਟਰ ਦੇ ਵਿੱਚ ਆਈਆਂ ਨੇ ਉਹਨਾਂ ਨੂੰ ਮੈਂ ਵਧਾਈ ਦੇਣਾ ਮੈਂ ਸਮਾਜ ਨੂੰ ਉਹੀ ਕਹਿਣਾ ਚਾਹੁੰਗਾ ਕਿ ਜਿਵੇਂ ਆਪਾਂ ਆਪਣੇ ਮੁੰਡਿਆਂ ਦੀਆਂ ਲੋੜੀਆਂ ਮਨਾਉਂਦੇ ਆ ਇਸੇ ਤਰ੍ਹਾਂ ਹੀ ਧੀਆਂ ਦੀਆਂ ਲੋੜੀਆਂ ਵੀ ਜੜੀਆਂ ਉਹ ਮਨਾਉਣੀਆਂ ਚਾਹੀਦੀਆਂ ਨੇ ਕਿਉਂਕਿ ਧੀਆਂ ਤੋਂ ਬਿਨਾਂ ਵੀ ਜਿਹੜਾ ਉਹ ਸਮਾਜ ਦੀ ਪੂਰਤੀ ਜਿਹੜੀ ਆ ਉਹ ਨਹੀਂ ਹੁੰਦੀ ਕਿਉਂਕਿ ਹਰ ਖੇਤਰ ਦੇ ਵਿੱਚ ਅੱਜ ਈਆਂ ਜਿਹੜੀਆਂ ਨੇ ਆਪਣਾ ਯੋਗਦਾਨ ਪਾ ਰਹੀਆਂ ਨੇ ਕਿਵਣਾ ਹਰ ਖੇਤਰ ਦੇ ਵਿੱਚ ਅੱਗੇ ਵਧ ਰਹੀਆਂ ਨੇ ਸੋ ਸਾਨੂੰ ਕਿਸੇ ਵੀ ਤਰ੍ਹਾਂ ਦਾ ਧੀਆਂ ਨੂੰ ਆਪਣੇ ਉੱਤੇ ਬੋਝ ਨਹੀਂ ਸਮਝਣਾ ਚਾਹੀਦਾ ਇਹ ਵੀ ਮਾਤਾ ਪਿਤਾ ਵੀ ਉਨੀ ਸੇਵਾ ਕਰ ਸਕਦੀਆਂ ਨੇ ਉਹਨਾਂ ਸਮਾਜ ਨੂੰ ਅੱਗੇ ਲੈ ਕੇ ਜਾ ਸਕਦੀਆਂ ਨੇ ਜਿੰਨੇ ਸਾਡੇ ਪੁੱਤ ਕਰ ਸਕਦੇ ਨੇ ਪੁੱਤੀਆਂ ਤੇ ਪੁੱਤਾਂ ਦੇ ਵਿੱਚ ਕੋਈ ਵੀ ਫਰਕ ਜਿਹੜਾ ਉਹ ਨਹੀਂ ਕੀਤਾ ਜਾਣਾ ਚਾਹੀਦਾ ਆਪਾਂ ਸਾਰਿਆਂ ਨੂੰ ਚਾਹੀਦਾ ਰਲ ਮਿਲ ਕੇ ਆਪਾਂ ਧੀਆਂ ਦੀ ਲੋੜੀ ਦੀ ਉਸੇ ਤਰ੍ਹਾਂ ਹੀ ਮਨਾਈਏ ਜਿਵੇਂ ਆਪਾਂ ਆਪਣੇ ਮੁੰਡਿਆਂ ਦੀ ਲੋੜੀ ਮਨਾਉਂਦੇ ਹਾਂ 差不多三年。